ਜਦੋਂ ਇਹ ਤਸਵੀਰਾਂ ਸਾਹਮਣੇ ਆਈਆਂ ਤਾਂ ਕਿਤੇ ਲੋਕਾਂ ਦਾ ਉਸ ਵੇਲੇ ਦਿਲ ਡਰ ਗਿਆ ਕਿ ਕਾਰਨ ਕੀ ਬਣਿਆ। ਹੁਣ ਇਸ ਦੇ ਕਾਰਨ ਬਾਰੇ ਦੱਸ ਦਈਏ ਕਿ ਇਹ ਟਰੈਕਟਰ ਪਲਟੀ ਕਿਉਂ ਖਾਧਾ ਹੈ। ਹੁਣ ਇਹ ਟਰੈਕਟਰ ਦਾ ਪਲਟੀ ਖਾਣਾ ਜਿਹੜਾ, ਉਹਦਾ ਕਾਰਨ ਕੀ ਬਣਿਆ ਹੁੰਦਾ, ਇਹਦੇ ਬਾਰੇ ਕਲੀਅਰ ਨਹੀਂ ਹੋਇਆ। ਲੇਕਿਨ ਅਸੀਂ ਕਲੀਅਰ ਦੱਸ ਦਈਏ ਕਿ ਜਦੋਂ ਅਸੀਂ ਕਿਸੇ ਗੁਆਂਢੀ ਨੂੰ ਫੋਨ ਕੀਤਾ ਤਾਂ ਉਸਨੇ ਦੱਸਿਆ ਹੈ ਕਿ ਇਹ ਸੜਕ ਦਾ ਕਿਨਾਰਾ ਨਹੀਂ ਸੀ, ਲਿੰਕ ਰੋਡ ਸੀ। ਔਰ ਜਿਵੇਂ ਪਿੰਡਾਂ ਦੇ ਵਿੱਚੋਂ ਲਿੰਕ ਰੋਡਾਂ ਹੁੰਦੀਆਂ, ਔਰ ਸੜਕ ਦਾ ਕਿਨਾਰਾ ਵੱਢਿਆ ਹੋਇਆ ਸੀ, ਔਰ ਕਿਨਾਰਾ ਵੱਢਣ ਕਰਕੇ ਟਰੈਕਟਰ ਦਾ ਇੱਕ ਟਾਇਰ ਜਿਹੜਾ ਉਹ ਹੇਠਾਂ ਡਿੱਗ ਗਿਆ ਤੇ ਟਰੈਕਟਰ ਪਲਟੀ ਖਾ ਗਿਆ। ਔਰ ਦੱਸਦੇ ਆ ਕਿ ਉਸ ਸ਼ਖਸ ਦਾ ਬਚਾਅ ਹੋ ਗਿਆ ਜੋ ਚਲਾ ਰਿਹਾ ਸੀ। ਬਚਾਅ ਤਾਂ ਜ਼ਰੂਰ ਹੋ ਗਿਆ, ਲੇਕਿਨ ਸੜਕ ਦਾ ਕਿਨਾਰਾ ਜਿਹੜਾ ਵੱਢਣਾ, ਇਹ ਕਿੰਨਾ ਕੁ ਸਹੀ ਹੈ? ਕਿਉਂ ਲੋਕ ਸੜਕਾਂ ਆਪਣੀਆਂ, ਆਪਣੇ ਰਾਹ ਕਿਉਂ ਵੱਢਦੇ ਆ? ਇਹ ਤਸਵੀਰਾਂ ਵੇਖ ਕੇ ਤੁਹਾਨੂੰ ਕੀ ਲੱਗਦਾ ਹੈ ਕਿ ਸੜਕ ਦਾ ਕਿਨਾਰਾ ਹੈਗਾ? ਤੁਹਾਨੂੰ ਦਿਖਾਈ ਦੇ ਰਿਹਾ ਹੈ ਕਿ ਸੜਕ ਦਾ ਕਿਨਾਰਾ ਬਿਲਕੁਲ ਨਹੀਂ ਹੈ ਔਰ ਸੜਕ ਦੇ ਕਿਨਾਰੇ ਆਮ ਲੋਕਾਂ ਨੇ ਵੱਢੇ ਹੋਏ ਆ। ਜੋ ਪਿੰਡਾਂ ਦੇ ਵਿੱਚ ਜਿੰਨੇ ਲਿੰਕ ਰੋਡ ਨੇ, ਜਿੰਨੀਆਂ ਲਿੰਕ ਸੜਕਾਂ ਨੇ, ਸਾਰਿਆਂ ਦੇ ਕਿਨਾਰੇ ਜਿਹੜੇ ਆ ਉਹ ਵੱਢੇ ਹੋਏ ਆ। ਔਰ ਬਹੁਤ ਸਾਰੇ ਕਿਨਾਰਿਆਂ ਕਰਕੇ ਬਹੁਤ ਸਾਰੀਆਂ ਟਰਾਲੀਆਂ, ਟਰੱਕ, ਬੱਸਾਂ, ਸਕੂਲ ਦੇ ਬੱਚਿਆਂ ਦੀਆਂ ਬੱਸਾਂ ਵੀ ਪਲਟੀ ਖਾ ਜਾਂਦੀਆਂ ਕਈ ਵਾਰ, ਤੁਸੀਂ ਵੇਖਿਆ। ਪਰ ਇਸੇ ਕਰਕੇ ਅਸੀਂ ਕਈ ਵਾਰ ਬੇਨਤੀ ਕਰਦੇ ਹਾਂ ਕਿ ਜੇ ਤੁਹਾਨੂੰ ਪਰਮਾਤਮਾ ਨੇ ਖੇਤ ਦਿੱਤੇ ਆ, ਤੁਹਾਨੂੰ ਜ਼ਮੀਨਾਂ ਦਿੱਤੀਆਂ, ਤਾਂ ਸੜਕਾਂ ਵੀ ਤੁਹਾਨੂੰ ਮਿਲੀਆਂ, ਤੁਹਾਨੂੰ ਸੁੱਖ ਹੈ ਸੜਕਾਂ ਦਾ। ਤੁਸੀਂ ਦਾਣਾ ਮੰਡੀ ਲੈ ਕੇ ਜਾਂਦੇ ਹੋ, ਗੰਨਾ ਲੈ ਕੇ ਜਾਂਦੇ ਹੋ, ਖੇਤੀ ਕਰਦੇ ਹੋ, ਤੇ ਤੁਹਾਡੀਆਂ ਸੜਕਾਂ ਹੋਰ ਤਾਂ ਕੋਈ ਆ ਕੇ ਵੱਢਦਾ ਨਹੀਂ। ਜਿਸ ਦਾ ਖੇਤ ਆ, ਵੱਢਦਾ ਤਾਂ ਉਹੀ ਹੈ। ਤਾਂ ਪਤਾ ਨਹੀਂ ਕਾਹਤੋਂ ਲੋਕਾਂ ਨੂੰ ਇਹ ਖੁਸ਼ੀ ਹੁੰਦੀ ਆ ਕਿ ਅਸੀਂ ਆਪਣਾ ਕਿਨਾਰਾ ਸੜਕ ਦਾ ਵੱਢ ਲਿਆ। ਔਰ ਇੱਕ ਭਰਾ ਨੂੰ ਪਿਛਲੇ ਦਿਨੀਂ ਅਸੀਂ ਪੁੱਛਿਆ ਕਿ ਕਿਸਾਨ ਕਾਸ ਤੋਂ ਵੱਢਦੇ ਆ? ਉਹ ਕਹਿੰਦਾ ਕਿ ਜਿਹਨਾਂ ਕਿਸਾਨਾਂ ਨੇ ਡੇਰਿਆਂ ਵਿੱਚ ਘਰ ਪਾਏ ਹੁੰਦੇ ਆ, ਖੇਤਾਂ ਵਿੱਚ ਡੇਰਾ ਬਣਾਇਆ ਹੁੰਦਾ, ਉਹ ਕਿਸਾਨ ਆਪਣੇ ਘਰ ਨੂੰ ਜਾਣ ਵਾਲਾ ਰਸਤਾ ਹੀ ਵੱਢ ਲੈਂਦੇ। ਤੁਸੀਂ ਦੂਰ ਤਾਂ ਬੜੀ ਦੂਰ ਦੀ ਗੱਲ ਹੈ ਕਿ ਕੋਈ ਗਾਂਹ ਜਾਣਾ, ਖੇਤਾਂ ਵਿੱਚ ਹੀ ਜਾਣਾ ਜਾਂ ਕਿਵੇਂ ਆ, ਆਪਣੇ ਘਰ ਨੂੰ ਜਾਣ ਵਾਲਾ ਰਸਤਾ ਵੀ ਵੱਢ ਲੈਂਦੇ ਆ। ਔਰ ਇਹੋ ਜਿਹੀਆਂ ਗੱਲਾਂ ਸੁਣ ਕੇ ਕਈ ਵਾਰ ਲੱਗਦਾ ਕਿ ਯਾਰ, ਕਿਸਾਨੀ ਜਿਹੜੀ ਆ ਇਸ ਤਰ੍ਹਾਂ ਦੀ ਨਹੀਂ। ਕਿਸਾਨ ਤਾਂ ਖੁਸ਼ਹਾਲ ਸੀ, ਹਸਮੁਖ ਸੀ ਔਰ ਵਧੀਆ ਤਰੀਕੇ ਨਾਲ ਚੱਲ ਰਹੇ ਸੀ। ਪਰ ਇਸ ਕਰਕੇ ਦੱਸ ਦਈਏ ਕਿ ਇਹ ਤਸਵੀਰਾਂ ਇਹ ਨੇ ਕਿ ਇਹ ਮਾਲਵੇ ਦੀਆਂ ਤਸਵੀਰਾਂ ਨੇ ਔਰ ਟਰੈਕਟਰ ਜਦੋਂ ਪਲਟੀ ਖਾਧਾ ਤੇ ਇਹੀ ਕਾਰਨ ਬਣਿਆ ਕਿ ਉਸ ਦਾ ਖਿਆਲ ਥੋੜ੍ਹਾ ਭਟਕ ਗਿਆ ਔਰ ਸੜਕ ਦਾ ਕਿਨਾਰਾ ਨਾ ਹੋਣ ਕਾਰਨ ਟਰੈਕਟਰ ਪਲਟੀ ਖਾ ਗਿਆ ਔਰ ਡਰਾਈਵਰ ਦਾ ਦੱਸ ਦਈਏ ਕਿ ਬਚਾਅ ਹੋ ਗਿਆ। ਔਰ ਇਹ ਸੜਕਾਂ ਦੇ ਕਿਨਾਰੇ ਵੱਢਣ ਵਾਲਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।